ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ ਵਿਰਾਸਤ ਟੀਵੀ। ਅੱਜ ਜਲੰਧਰ ਪ੍ਰੈਸ ਕਲੱਬ ਦੇ ਵਿੱਚ ਖਡੂਰ ਸਾਹਿਬ ਤੋਂ ਐਮਪੀ ਭਾਈ ਅਮ੍ਰਿਤਪਾਲ ਸਿੰਘ ਦੇ ਪਿਤਾ ਸਰਦਾਰ ਤਰਸੇਮ ਸਿੰਘ ਅਤੇ ਫਰੀਦਕੋਟ ਤੋਂ ਐਮਪੀ ਭਾਈ ਸਰਬਜੀਤ ਸਿੰਘ ਖਾਲਸਾ ਨੇ ਇੱਕ ਪ੍ਰੈਸ ਕਾਨਫਰੰਸ ਕੀਤੀ, ਜਿਸ ਦੇ ਵਿੱਚ ਵੱਡੇ ਹੈਰਾਨੀਜਨਕ ਖੁਲਾਸੇ ਕੀਤੇ ਅਤੇ ਭਾਈ ਅਮ੍ਰਿਤਪਾਲ ਸਿੰਘ ਦੀ ਰਿਹਾਈ ਬਾਰੇ ਗੱਲ ਕੀਤੀ, ਕਿਉਂਕਿ ਇਸ 19 ਅਗਸਤ ਨੂੰ ਬਾਬਾ ਬਕਾਲਾ ਸਾਹਿਬ ਵਿਖੇ ਰੱਖੜ ਪੁੰਨਿਆ ਵਾਲੇ ਦਿਨ ਇੱਕ ਸਮਾਗਮ ਕੀਤਾ ਜਾ ਰਿਹਾ ਹੈ, ਜੋ ਕਿ ਭਾਈ ਅਮ੍ਰਿਤਪਾਲ ਸਿੰਘ ਅਤੇ ਹੋਰ ਬੰਦੀ ਸਿੰਘਾਂ ਦੀ ਰਿਹਾਈ ਦੇ ਲਈ ਹੈ, ਜਿਸ ਦੇ ਬਾਰੇ ਕਿ ਉਹਨਾਂ ਵੱਲੋਂ ਵੱਡੀ ਕਾਲ ਦਿੱਤੀ ਜਾ ਰਹੀ ਹੈ ਅਤੇ ਕਿਹਾ ਜਾ ਰਿਹਾ ਹੈ ਕਿ ਹੁਣ ਆਰ ਪਾਰ ਦੀ ਲੜਾਈ ਇਸ ਮਾਮਲੇ ਦੇ ਵਿੱਚ ਸ਼ੁਰੂ ਕਰ ਦਿੱਤੀ ਗਈ ਹੈ, ਕਿਉਂਕਿ ਹੁਣ ਤੱਕ ਪਰਿਵਾਰ ਨੇ ਜੋ ਮੋਰਚੇ ਵੀ ਲਗਾ ਕੇ ਦੇਖੇ, ਸ਼ਾਂਤੀ ਪੂਰਵਕ ਤਰੀਕੇ ਦੇ ਨਾਲ ਮੰਗ ਪੱਤਰ ਵੀ ਦੇ ਕੇ ਦੇਖੇ, ਲੋਕਾਂ ਨੇ ਵੱਡੀ ਗਿਣਤੀ ਦੇ ਵਿੱਚ ਵੋਟਾਂ ਪਾ ਕੇ ਐਮਪੀ ਵੀ ਭਾਈ ਅਮ੍ਰਿਤਪਾਲ ਸਿੰਘ ਨੂੰ ਬਣਾ ਦਿੱਤਾ ਅਤੇ ਉੱਥੋਂ ਅਮੈਰੀਕਾ ਤੋਂ ਵੀ ਜੋ ਉੱਥੇ ਦੀ ਸਰਕਾਰ ਹੈ ਉਸ ਵੱਲੋਂ ਵੀ ਭਾਰਤ ਸਰਕਾਰ 'ਤੇ ਲਗਾਤਾਰ ਦਬਾਅ ਬਣਾਇਆ ਗਿਆ ਭਾਈ ਅਮ੍ਰਿਤਪਾਲ ਸਿੰਘ ਦੀ ਰਿਹਾਈ ਦਾ, ਪਰ ਫਿਰ ਵੀ ਇਹ ਮਸਲਾ ਹੱਲ ਨਾ ਹੁੰਦਾ ਦੇਖ ਕੇ ਇਸ 19 ਤਰੀਕ ਨੂੰ ਵੱਡੇ ਐਕਸ਼ਨ ਦਾ ਐਲਾਨ ਕੀਤਾ ਜਾ ਸਕਦਾ ਹੈ, ਸੂਤਰਾਂ ਅਨੁਸਾਰ ਖਬਰ ਸਾਹਮਣੇ ਆਈ ਹੈ। ਦੋਸਤੋ, ਤੁਹਾਨੂੰ ਕੀ ਲੱਗਦਾ ਕਿ ਭਾਈ ਅਮ੍ਰਿਤਪਾਲ ਸਿੰਘ ਦੀ ਹੁਣ ਰਿਹਾਈ ਭਾਰਤ ਸਰਕਾਰ ਅਤੇ ਪੰਜਾਬ ਸਰਕਾਰ ਨੂੰ ਕਰ ਦੇਣੀ ਚਾਹੀਦੀ ਹੈ ਜਾਂ ਫਿਰ ਨਹੀਂ? ਤੁਹਾਡਾ ਇਸ ਬਾਰੇ ਕੀ ਕਹਿਣਾ ਹੈ? ਤੁਸੀਂ ਯੈਸ ਜਾਂ ਨੋ ਦੇ ਵਿੱਚ ਕਮੈਂਟ ਕਰਕੇ ਦੱਸ ਸਕਦੇ ਹੋ। ਤੇ ਆਓ ਤੁਹਾਨੂੰ ਲੈ ਚੱਲਦੇ ਹਾਂ ਅੱਜ ਦੀ ਪ੍ਰੈਸ ਕਾਨਫਰੰਸ ਦੇ ਵਿੱਚ ਤੇ ਦੇਖਦੇ ਹਾਂ ਕਿ ਭਾਈ ਅਮ੍ਰਿਤਪਾਲ ਸਿੰਘ ਖਾਲਸਾ ਦੇ ਪਿਤਾ ਸਰਦਾਰ ਤਰਸੇਮ ਸਿੰਘ ਅਤੇ ਫਰੀਦਕੋਟ ਤੋਂ ਐਮਪੀ ਭਾਈ ਸਰਬਜੀਤ ਸਿੰਘ ਖਾਲਸਾ ਨੇ ਇਸ ਮੌਕੇ ਤੇ ਕੀ ਕਿਹਾ ਹੈ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪੂਰੀ ਪ੍ਰੈਸ ਦਾ ਤਹਿ ਦਿਲ ਤੋਂ ਧੰਨਵਾਦ ਕਿ ਤੁਸੀਂ ਸਾਰੇ ਜਾਣੇ ਆਪਣਾ ਕੀਮਤੀ ਸਮਾਂ ਕੱਢ ਕੇ ਆਏ ਹੋ ਤੇ ਜਿਹੜਾ ਅਸੀਂ ਸੰਗਤਾਂ ਨੂੰ ਮੈਸੇਜ ਪਹੁੰਚਾਉਣਾ ਚਾਹੁੰਦੇ ਹੋ, ਉਹਦੇ 'ਚ ਤੁਸੀਂ ਇੱਕ ਸਾਂਝੀਦਾਰ ਬਣ ਕੇ ਇਹ ਸੰਗਤਾਂ ਤੱਕ ਪਹੁੰਚਾਓਗੇ। ਇਹਦੇ ਵਾਸਤੇ ਤੁਹਾਡਾ ਤਹਿ ਦਿਲ ਤੋਂ ਧੰਨਵਾਦ ਹੈ। ਮੈਂ ਭਾਈ ਅਮ੍ਰਿਤਪਾਲ ਸਿੰਘ ਜੀ ਖਾਲਸਾ, ਜੋ ਮੈਂਬਰ ਹੈ ਪਾਰਲੀਮੈਂਟ ਖਡੂਰ ਸਾਹਿਬ ਤੋਂ, ਉਹਨਾਂ ਦੇ ਪਿਤਾ ਜੀ ਤਰਸੇਮ ਸਿੰਘ। ਤੇ ਇਹ ਸਾਡਾ ਜਿਹੜੀ ਅੱਜ ਦੀ ਪ੍ਰੈਸ ਕਾਨਫਰੰਸ ਕਰਨ ਦਾ ਇਹ ਹੀ ਮੇਨ ਮੁੱਦਾ ਹੈ ਕਿ ਜੋ ਸਿੱਖ ਪੰਥ ਦੇ ਸਾਹਮਣੇ ਬੜੀਆਂ ਵੱਡੀਆਂ ਸਮੱਸਿਆਵਾਂ ਵਾ, ਉਹਨਾਂ ਵਾਸਤੇ ਅਸੀਂ ਇਹ ਜੋ ਬਾਬਾ ਬਕਾਲਾ ਸਾਹਿਬ ਵਿਖੇ ਇੱਕ ਬਹੁਤ ਵੱਡਾ ਗੁਰੂ ਤੇਗ ਬਹਾਦਰ ਦੀ ਯਾਦ 'ਚ ਮੇਲਾ ਮਨਾਇਆ ਜਾਂਦਾ, ਉਹਦੇ 'ਤੇ ਅਸੀਂ ਇੱਕ ਪੰਥਕ ਇਕੱਤਰਤਾ ਕਰਕੇ ਜਿੰਨੇ ਵੀ ਸਿੱਖ ਮਸਲੇ ਆ ਉਹਨਾਂ ਨੂੰ ਸਾਂਝੇ ਤੌਰ 'ਤੇ ਪੰਥਕ ਇਕੱਠ 'ਚ ਵਿਚਾਰਨ ਦਾ ਸਾਡਾ ਜਿਹੜਾ ਪ੍ਰੋਗਰਾਮ ਆ, ਉਹਦੇ ਵਾਸਤੇ ਅਸੀਂ 19 ਤਰੀਕ ਨੂੰ ਇੱਕ ਵੱਡਾ ਇਕੱਠ ਰੱਖਿਆ। ਤੇ ਉਹਦੇ 'ਚ ਅਸੀਂ ਸੰਗਤਾਂ ਨੂੰ ਪੁਰਜੋਰ ਅਪੀਲ ਕਰਦੇ ਹਾਂ ਕਿ ਵੱਧ ਤੋਂ ਵੱਧ ਪਹੁੰਚਣ ਦੀ ਕੋਸ਼ਿਸ਼ ਕਰਨ। ਤੇ ਦੂਸਰਾ ਉਹਦੇ 'ਚ ਇੱਕ ਅਸੀਂ ਇਹ ਮੁੱਦਾ ਵਿਚਾਰਿਆ ਜਾਊਗਾ ਕਿ ਸ਼੍ਰੋਮਣੀ ਕਮੇਟੀ ਜਿਹੜੀ ਸਿੱਖਾਂ ਦੀ ਇੱਕ ਸਰਮੌਰ ਸੰਸਥਾ ਵਾ, ਤੇ ਉਹਦੀਆਂ ਪਿਛਲੇ ਲੰਮੇ ਸਮੇਂ ਤੋਂ ਚੋਣਾਂ ਨਹੀਂ ਹੋਈਆਂ। ਉਹਦੇ ਕਈ ਕਾਰਨ ਹੋ ਸਕਦੇ ਆ, ਪਰ ਹੁਣ ਜੋ ਗੁਰਦੁਆਰਾ ਚੋਣ ਕਮਿਸ਼ਨ ਨੇ ਵੋਟਾਂ ਬਣਾਉਣ ਦੀ ਪ੍ਰਕਿਰਿਆ ਆਰੰਭੀ ਸੀ, ਉਹ ਕਾਫੀ ਲੰਮੇ ਟਾਈਮ ਤੋਂ ਉਹਨੂੰ ਐਕਸਟੈਂਸ਼ਨ 'ਚ ਵੀ ਵਧਾਇਆ ਵੀ ਗਿਆ, ਪਰ ਫਿਰ ਵੀ ਪਤਾ ਨਹੀਂ ਸਿੱਖ ਸੰਗਤਾਂ 'ਚ ਬਹੁਤ ਉਹਦੇ ਵਾਸਤੇ ਰੁਚੀ ਘੱਟ ਆ ਅਤੇ ਇਸ ਕਰਕੇ ਉਹਦੇ ਅਜੇ ਤੱਕ ਮੇਰਾ ਖਿਆਲ ਹੈ ਕਿ ਜੋ ਪਿਛਲੀ ਇਲੈਕਸ਼ਨ 2011 'ਚ ਹੋਈ ਆ, ਉਹਦੇ ਮੁਕਾਬਲੇ 'ਤੇ 50% ਵੀ ਵੋਟਾਂ ਨਹੀਂ ਬਣੀਆਂ। ਅਤੇ ਅਸੀਂ ਇਸ ਜੋ ਗੁਰਦੁਆਰਾ ਕਮਿਸ਼ਨ ਦੇ ਜਿਹੜੇ ਹੈੱਡ ਆ ਸਰੋਂ ਸਾਹਿਬ, ਉਹਨਾਂ ਨੂੰ ਸਾਡਾ ਵਫਦ ਮਿਲਿਆ ਸੀ ਸਰਬਜੀਤ ਵੱਲੋਂ, ਸਾਡੇ ਵੱਲੋਂ, ਕਿ ਇਹਨਾਂ ਦੀ ਡੇਟ ਹੋਰ ਵਧਾਈ ਜਾਣੀ ਚਾਹੀਦੀ ਹੈ ਕਿ ਵੋਟਾਂ ਜਿਹੜੀਆਂ ਸਾਰੇ ਲੋਕ ਬਣਾ ਸਕਣ ਅਤੇ ਜਿਹੜਾ ਆਉਣ ਵਾਲੇ ਸਮੇਂ 'ਚ ਇਲੈਕਸ਼ਨ ਹੁੰਦੀ ਹੈ ਤਾਂ ਸਾਰੇ ਆਪਣਾ ਇਹ ਉਹਦੇ 'ਚ ਹਿੱਸਾ ਪਾ ਸਕਣ। ਇਹ ਸਾਡਾ ਮੁੱਖ ਮੁੱਦਾ ਸੀ। ਦੂਸਰਾ ਜਿਹੜਾ ਸਰਮੌਰ ਇਹ ਜਿਹੜੀ ਹੈ, ਇਹਦੇ 'ਚ ਅਸੀਂ ਸ਼੍ਰੋਮਣੀ ਕਮੇਟੀ 'ਚ ਇਸ ਕਰਕੇ ਅਸੀਂ ਸਾਰੇ ਜਣੇ ਸੰਗਤਾਂ ਨੂੰ ਵੀ ਕਹਿ ਰਹੇ ਕਿ ਤੁਸੀਂ ਵੱਧ ਤੋਂ ਵੱਧ ਭਾਗ ਲਓ, ਕਿ ਸੰਗਤਾਂ ਇਹ ਜਿਹੜੇ ਸਿੱਖ ਸੰਗਤਾਂ ਸੰਸਥਾ ਦਾ ਜਿਹੜਾ ਵਕਾਰ ਆ, ਜਿੱਦਾਂ ਜਿਨ੍ਹਾਂ ਮਕਸਦ ਵਾਸਤੇ ਇਹ ਸੰਸਥਾਵਾਂ ਹੋਂਦ 'ਚ ਆਈਆਂ ਸੀ, ਉਹਦੇ ਵਾਸਤੇ ਅਸੀਂ ਦੁਬਾਰਾ ਇਹ ਤੋਂ ਉਸ ਮੁਕਾਮ 'ਤੇ ਇਹਨਾਂ ਨੂੰ ਪਹੁੰਚਾ ਸਕੀਏ। ਦੂਸਰਾ ਜਿਹੜੇ ਸਾਡੇ ਸਾਹਮਣੇ ਜਿਹੜਾ ਕਿ ਘੱਟ ਗਿਣਤੀਆਂ ਦੇ ਉੱਪਰ ਜਿਹੜਾ ਸਰਕਾਰ ਵੱਲੋਂ ਇਹ ਜਿਹੜਾ ਅਤਿਆਚਾਰ ਹੋ ਰਿਹਾ, ਤੇ ਉਹਨੂੰ ਰੋਕਣ ਵਾਸਤੇ ਵੀ ਆਪਾਂ ਸਾਰੇ ਜਣੇ ਰਲ ਕੇ ਅਤੇ ਪੰਥਕ ਇਕੱਤਰਤਾ ਦਾ ਸਾਡਾ ਇਹ ਮਕਸਦ ਹੈ ਕਿ ਅਸੀਂ ਉਹਦੇ 'ਚ ਵੀ ਸਾਰੇ ਜਣੇ ਸਾਰਿਆਂ ਦੀ ਰਾਏ ਲੈ ਕੇ ਆਉਣ ਵਾਲੇ ਸਮੇਂ ਲਈ ਸਾਨੂੰ ਕੀ ਰਣਨੀਤੀ ਅਪਣਾਉਣੀ ਚਾਹੀਦੀ ਆ, ਸਾਰੀ ਸਿੱਖ ਸੰਗਤ ਨੂੰ, ਸਾਰੇ ਪੰਥ ਨੂੰ ਅਸੀਂ ਇਕੱਠਾ ਕਰਨਾ ਚਾਹੁੰਦੇ ਹਾਂ। ਅਤੇ ਇਸ ਕਰਕੇ ਅਸੀਂ ਚਾਹੁੰਦੇ ਹਾਂ ਕਿ ਸਾਰੇ ਇਹ ਜਿਹੜੇ ਮਸਲੇ ਸਾਡੇ ਬਹੁਤ ਵੱਡੇ ਆ, ਅਤੇ ਇਸ ਕਰਕੇ ਅਸੀਂ ਸਾਰੀਆਂ ਧਿਰਾਂ ਮਿਲ ਕੇ ਇਹ ਨਿੱਜਵਾਦ ਤੋਂ ਉੱਪਰ ਉੱਠ ਕੇ ਪੰਥਕ ਕਾਰਜ ਲਈ ਸਾਰੇ ਜਣੇ ਇਕੱਠੇ ਹੋਈਏ, ਤਾਂ ਹੀ ਅਸੀਂ ਉਹਨਾਂ 'ਚ ਸਫਲਤਾ ਪ੍ਰਾਪਤ ਕਰ ਸਕਦੇ ਹਾਂ। ਜਿਸ ਤਰ੍ਹਾਂ ਤੁਹਾਡੇ ਸਾਹਮਣੇ ਕਿ ਇੱਕ ਕਸ਼ਮੀਰ ਤੋਂ ਜਿੱਤੇ ਹੋਏ MP ਆ, ਇੱਕ ਅਮ੍ਰਿਤਪਾਲ ਸਿੰਘ ਜੀ ਖਡੂਰ ਸਾਹਿਬ ਤੋਂ ਬਹੁਤ ਵੱਡੇ ਮਾਰਜਨ ਨਾਲ ਜਿੱਤੇ ਹੋਏ ਆ, ਉਹਨਾਂ ਨੂੰ ਵੀ ਬਿਨਾਂ ਵਜ੍ਹਾ ਇਹ ਜੋ ਲੋਕਤੰਤਰ ਦੀ ਦੁਹਾਈ ਦੇਣ ਵਾਲੇ ਲੋਕਾਂ ਨੂੰ ਕਾਨੂੰਨ ਦਾ ਪਾਠ ਪੜ੍ਹਾਉਣ ਵਾਲੇ ਖੁਦ ਹੀ ਕਾਨੂੰਨ ਦੀਆਂ ਧੱਜੀਆਂ ਉਡਾਉਂਦੇ ਆ ਅਤੇ ਉਹਨਾਂ ਨੂੰ ਬਿਨਾਂ ਵਜ੍ਹਾ ਅੰਦਰ ਰੱਖਿਆ ਹੋਇਆ ਕਿ ਜੋ ਇੰਨੇ ਵੱਡੇ ਲੋਕਾਂ ਦੀ ਜਿਹੜੀ ਨੁਮਾਇੰਦਗੀ ਆ, ਉਹਨਾਂ ਦੀ ਜਿਹੜੀ ਪੁਰਜ਼ੋਰ ਆਵਾਜ਼ ਆ ਕਿ ਉਹਨਾਂ ਨੂੰ ਛੇਤੀ ਛੇਤੀ ਰਿਹਾ ਕੀਤਾ ਜਾਣਾ ਚਾਹੀਦਾ ਅਤੇ ਉਹਨਾਂ ਨੂੰ ਜਿਹੜੇ ਉਹਨਾਂ ਦੇ ਸਾਥੀਆਂ ਨੂੰ ਅਤੇ ਬੰਦੀ ਸਿੰਘਾਂ ਨੂੰ ਤੁਰੰਤ ਰਿਹਾ ਕਰਨ ਵਾਸਤੇ ਜੋ ਅਸੀਂ ਇਹ ਜਿਹੜਾ ਪ੍ਰੋਗਰਾਮ ਆ ਉਹ ਸਾਡੀ ਅਸੀਂ ਰੂਪ ਰੇਖਾ ਉਹਦੇ ਵਾਸਤੇ ਤਿਆਰ ਕਰ ਰਹੇ ਹਾਂ ਵੀ ਉਹ ਪੰਥਕ ਇਕੱਠ 'ਚ ਕੋਈ ਇਹੋ ਜਿਹੇ ਫੈਸਲੇ ਲਏ ਜਾਣ।
ਤੇ ਹੋਰ ਜਿਹੜੇ ਸਾਡੇ ਘੱਟ ਗਿਣਤੀਆਂ ਦੇ ਹੋ ਗਏ, ਬਾਕੀ ਸਿੱਖਾਂ ਨਾਲ ਸੰਬੰਧਿਤ ਮਸਲਿਆਂ ਨੂੰ, ਬੇਅਦਬੀ ਮਸਲੇ ਆ ਜਿਹੜੇ ਸਾਡੇ ਤੇ ਮੇਰਾ ਖਿਆਲ ਹੈ ਕਿ ਦਿਨ ਬ ਦਿਨ ਇਹ ਤਸ਼ੱਦਦ ਹੋਰ ਵੱਧਦਾ ਜਾ ਰਿਹਾ। ਕੁਛ ਇਹ ਜਿਹੜੇ ਕਿ ਮੌਜੂਦਾ ਸਰਕਾਰ ਆ, ਉਹ ਜਿਹੜੇ ਕਿ ਉਹਨਾਂ ਦੇ ਕੁਛ ਮੰਤਰੀ ਜਿਹੜੇ ਆ, ਇਹ ਸਾਡੇ ਜਿਨ੍ਹਾਂ ਨੇ ਵੋਟਾਂ ਪਾਈਆਂ ਜਾਂ ਜਿਨ੍ਹਾਂ ਸਾਨੂੰ ਸਪੋਰਟ ਕੀਤੀ, ਉਹਨਾਂ ਨੂੰ ਧਮਕਾਇਆ ਜਾ ਰਿਹਾ, ਉਹਨਾਂ 'ਤੇ ਨਜਾਇਜ਼ ਪਰਚੇ ਕੀਤੇ ਜਾ ਰਹੇ ਆ। ਉਹਨਾਂ 'ਚ ਜਿੱਦਾਂ ਇਹ ਭੁੱਲਰ ਸਾਹਿਬ ਆ ਤਰਨ ਪੱਟੀ ਤੋਂ, ਉਹਨਾਂ ਵੱਲੋਂ ਬਹੁਤ ਲੋਕਾਂ ਨੂੰ ਤੰਗ ਕੀਤਾ ਜਾ ਰਿਹਾ। ਇੱਕ ETO ਸਾਹਿਬ ਆ, ਕੁਛ ਇੱਦਾਂ ਦੇ ਹੋਰ ਵੀ ਆ ਜਿਹੜੇ ਕਿ ਉਹ ਇਸ ਚੀਜ਼ ਨੂੰ ਬਹੁਤ ਇਹ ਲੋਕਾਂ 'ਤੇ ਬਹੁਤ ਕਈਆਂ 'ਤੇ ਝੂਠੇ ਪਰਚੇ ਦਰਜ ਵੀ ਕਰ ਦਿੱਤੇ ਜਾਏ, ਕਈਆਂ ਨੂੰ ਧਮਕੀਆਂ ਦਿੱਤੀਆਂ ਜਾ ਰਹੀਆਂ। ਇਹਦਾ ਵੀ ਅਸੀਂ ਪੁਰਜੋਰ ਵਿਰੋਧ ਕਰਦੇ ਹਾਂ ਅਤੇ ਉਹਨਾਂ ਨੂੰ ਇੱਕ ਚੇਤਾਵਨੀ ਵੀ ਦੇਣੀ ਚਾਹੁੰਦੇ ਹਾਂ ਕਿ ਜੇ ਉਹ ਇਹੋ ਜਿਹੇ ਕੰਮਾਂ ਤੋਂ ਬਾਜ਼ ਨਹੀਂ ਆਉਂਦੇ ਤਾਂ ਅਸੀਂ ਕੋਈ ਫਿਰ ਵੱਡਾ ਉਹਨਾਂ ਦੇ ਖਿਲਾਫ ਵੀ ਕੋਈ ਵੱਡਾ ਸੰਘਰਸ਼ ਕਰਾਂਗੇ। ਤਾਂ ਅਸੀਂ ਸਰਕਾਰ ਜੋ ਪੰਜਾਬ 'ਚ ਲਾਅ ਐਂਡ ਆਰਡਰ ਦੀ ਸਥਿਤੀ ਆ, ਉਹ ਵੀ ਬੜੀ ਬੁਰੇ ਹਾਲਾਤਾਂ 'ਚ ਪਹੁੰਚੀ ਹੋਈ ਆ। ਰੋਜ਼ ਹੀ ਪਤਾ ਨਹੀਂ ਕਤਲ ਹੋ ਰਹੇ ਆ। ਦੂਸਰਾ ਨਸ਼ਿਆਂ ਦਾ ਦੌਰ ਏਡੇ ਵੱਡੇ ਪੱਧਰ 'ਤੇ ਵੱਧ ਗਿਆ ਕਿ ਪਤਾ ਨਹੀਂ ਕਿੰਨੇ ਨੌਜਵਾਨ ਰੋਜ਼ ਆਪਣੀਆਂ ਜਾਨਾਂ ਗਵਾ ਰਹੇ ਆ। ਅਤੇ ਇਹ ਜਿਹੜਾ ਕਿ ਇਹਦੇ ਵਾਸਤੇ ਸਰਕਾਰ ਮੇਰਾ ਖਿਆਲ ਕੋਈ ਧਿਆਨ ਨਹੀਂ ਦੇ ਰਹੀ ਅਤੇ ਨਾ ਹੀ ਉਹ 'ਤੇ ਕੋਈ ਐਕਸ਼ਨ ਹੋਰ ਦਿਖਦਾ ਹੋ ਰਿਹਾ ਕਿ ਦਿਨੋਂ ਦਿਨ ਨਸ਼ਾ ਵੱਧ ਰਿਹਾ ਅਤੇ ਇੱਕ ਭ੍ਰਿਸ਼ਟਾਚਾਰੀ ਜਾਂ ਇਹੋ ਜਿਹਾ ਇਹ ਚੀਜ਼ਾਂ ਵੀ ਅੱਗੇ ਨਾਲੋਂ ਵੱਧਦੀਆਂ ਜਾ ਰਹੀਆਂ। ਅਤੇ ਸਰਕਾਰ ਦਾ ਲੋਕਾਂ ਨੂੰ ਬਹੁਤ ਵੱਡੀਆਂ ਵੱਡੀਆਂ ਫਿਰੌਤੀਆਂ ਦੇ ਫੋਨ ਆ ਰਹੇ ਆ, ਲੋਕ ਬੜੇ ਪਰੇਸ਼ਾਨ ਆ। ਇਸ ਚੀਜ਼ ਦਾ ਮੇਰਾ ਖਿਆਲ ਹੈ ਕਿ ਸਰਕਾਰ ਨੂੰ, ਇਹਨੇ ਪ੍ਰਸ਼ਾਸਨ ਨੂੰ, ਪੁਲਿਸ ਨੂੰ ਵੀ ਅਸੀਂ ਇੱਕ ਬੇਨਤੀ ਵੀ ਕਰਨੀ ਚਾਹੁੰਦੇ ਹਾਂ ਅਤੇ ਇੱਕ ਇਹ ਚੀਜ਼ ਚਾਹੁੰਦੇ ਕਿ ਤੁਸੀਂ ਆਪਣਾ ਕੰਮ ਨਿਰਪੱਖ ਹੋ ਕੇ, ਝੂਠੇ ਜਿਹੜੇ ਪਰਚੇ ਦਰਜ ਕਰਨ ਨਾਲੋਂ, ਦੂਜੇ ਤੀਜੇ ਕੰਮ ਕਰਨ ਨਾਲੋਂ ਨਿਰਪੱਖ ਹੋ ਕੇ ਜਿਹੜਾ ਤੁਹਾਡੀ ਡਿਊਟੀ ਹੈ ਨਸ਼ਿਆਂ ਦੇ ਖਿਲਾਫ ਆ, ਭ੍ਰਿਸ਼ਟਾਚਾਰ ਦੇ ਖਿਲਾਫ ਆ, ਲਾਅ ਐਂਡ ਆਰਡਰ ਨੂੰ ਮੇਨਟੇਨ ਬਰਾਬਰ ਰੱਖਣਾ, ਉਹਦੇ ਵਾਸਤੇ ਤੁਹਾਨੂੰ ਕੰਮ ਕਰਨਾ ਚਾਹੀਦਾ।
ਜਿਹੜੇ ਤੁਸੀਂ ਦੋ ਕਿਹਾ, ਇੱਕ ਲਾਲਪ੍ਰੀਤ ਭੁੱਲਰ ਦੀ ਗੱਲ ਕਰਦੇ ਹੋ ਤੇ ਦੂਸਰੇ ਹੋਰ ਮੰਤਰੀ
ਹਾਂਜੀ, ਇਹ ETO ਸਾਹਿਬ ਬਿਜਲੀ ਮੰਤਰੀ, ਇਹ ਜੀ ਪਿੰਡਾਂ 'ਚ ਜਾ ਕੇ ਜਿਹੜੇ ਸਾਡੇ ਸਪੋਰਟਰ ਆ ਉਹਨਾਂ ਨੂੰ ਕਹਿ ਰਹੇ ਕਿ ਤੁਸੀਂ ਅੰਮ੍ਰਿਤਪਾਲ ਨੂੰ ਵੋਟਾਂ ਪਾਈਆਂ, ਇਸ ਕਰਕੇ ਤੁਹਾਡੇ 'ਤੇ ਪਰਚੇ ਦਰਜ ਕੀਤੇ ਜਾਣਗੇ, ਜਾਂ ਤੁਸੀਂ ਕਈ ਇਹ ਝੂਠੇ ਕੇਸਾਂ 'ਚ ਕਈਆਂ ਬੰਦਿਆਂ ਨੂੰ ਫਸਾਇਆ ਵੀ ਹੈ ਅਤੇ ਉਹਨਾਂ ਨੂੰ ਕਦੀ ਜਵਾਬ ਤਲਬੀ ਜੀ ਤੁਸੀਂ ਕੋਈ ਕਿਤੇ ਕਿਤੇ ਬੁਲਾਇਆ ਜਾ ਰਿਹਾ, ਕਦੀ ਕਿਤੇ ਬੁਲਾਇਆ ਜਾ ਰਿਹਾ।
ਕਰ ਕੀ ਰਹੇ ਹੈ?
ਸਾਡੇ ਵੀ ਉੱਥੇ ਵੀ ਐਵੇਂ ਹੀ ਹੈ, ਫਰੀਦਕੋਟ ਦੇ ਵਿੱਚ ਵੀ ਜਿਹੜੇ ਕੰਮ ਨਹੀਂ ਮਿਲਦਾ ਮਨਰੇਗਾ ਦਾ, ਜਿਨ੍ਹਾਂ ਨੇ ਸਾਨੂੰ
ਉਹ ਯਾਰ ਨਾਂ ਨਹੀਂ ਪਤਾ ਹਲੇ ਤੱਕ, ਚੱਲਣ ਦਿਓ।
ਕੋਈ ਨਹੀਂ। ਸਰਬਜੀਤ ਸਿੰਘ MP Faridkot ਜੀ, ਤੇ ਉਹ ਉੱਥੇ ਵੀ ਐਵੇਂ ਹੀ ਹੈ, ਬਿਲਕੁਲ ਸੇਮ, ਤੰਗ ਕਰਦੇ ਹੈ, ਕੰਮ ਨਹੀਂ ਦਿੰਦੇ ਮਨਰੇਗਾ ਵਾਲਿਆਂ ਨੂੰ, ਹਰੇਕ ਪਾਸੇ ਮਤਲਬ ਧੱਕਾ। ਸਰਕਾਰ ਆਪਣੀਆਂ ਕਮੀਆਂ ਨੂੰ ਦੂਰ ਕਰਨ ਦੀ ਬਜਾਏ ਲੋਕਾਂ ਤੇ ਗੁੱਸਾ ਕੱਢਦੀ ਹੈ ਵੀ ਸਾਨੂੰ ਵੋਟਾਂ ਨਹੀਂ ਪਾਈਆਂ। ਜਦੋਂ ਮਤਲਬ 92 ਸੀਟਾਂ ਲੋਕਾਂ ਨੇ ਦਿੱਤੀਆਂ ਹੀ ਸੀ ਨਾ, ਜੇ ਇਹਨਾਂ ਦੀ ਮਾੜੀ ਕਾਰਗੁਜ਼ਾਰੀ ਹੈ ਤਾਂ ਹੀ ਲੋਕ ਪਿੱਛੇ ਹਟੇ ਆ।
ਉਹ ਆਪਣੀਆਂ ਕਮੀਆਂ ਦੂਰ ਕਰਨ ਦੀ ਬਜਾਏ ਇਹ ਲੋਕਾਂ ਨੂੰ ਕਹਿੰਦੇ ਆ ਵੀ ਤੁਸੀਂ ਸਾਨੂੰ ਵੋਟਾਂ ਨਹੀਂ ਪਾਈਆਂ।
ਨਹੀਂ, ਨਰੇਗਾ 'ਚ ਜਿਹੜੇ ਲੋਕਾਂ ਨੇ ਤੁਹਾਨੂੰ ਵੋਟ ਪਾਈ ਹੈ, ਨਰੇਗਾ 'ਚ ਕੰਮ ਉਹਨਾਂ ਨੂੰ ਨਹੀਂ ਦਿੱਤਾ ਜਾ ਰਿਹਾ?
ਹਾਂਜੀ, ਜਿਵੇਂ ਕਿ ਜਿਹੜੇ ਗਰੁੱਪ ਨੇ ਸਾਨੂੰ ਵੋਟ ਪਾਤੀ ਜਿਵੇਂ ਪਿੰਡ ਚੋਂ, ਉਹ ਪਿੰਡ ਵਾਲਿਆਂ ਨੂੰ ਨਰੇਗਾ ਦਾ ਵਰਕਸ਼ੀਟ ਹੀ ਨਹੀਂ ਕੱਢਦੇ ਉਹਨਾਂ ਲਈ, ਕਹਿੰਦੇ ਕੰਮ ਹੀ ਨਹੀਂ ਆਇਆ। ਹੋਰਾਂ ਨੂੰ ਕੰਮ ਦਈ ਜਾਣਗੇ, ਨਵੇਂ ਬੰਦਿਆਂ ਨੂੰ।
ਸਰ, ਨਰੇਗਾ 'ਚ ਤਾਂ ਵੈਸੇ ਹੀ ਬੜੇ ਤੁਸੀਂ ਬੜੇ ਜਿਹੜੇ।
ਸਿੰਘ ਸਾਹਿਬ, ਇੱਕ ਤੁਸੀਂ ਜ਼ਿਕਰ ਕੀਤਾ ਸੀਗਾ ਪੱਟੀ ਤੋਂ ਲਾਲਜੀਤ ਭੁੱਲਰ ਦਾ।
ਹਾਂਜੀ।
ਪਿੱਛੇ ਆ 2-3 ਦਿਨ ਹੋ ਗਿਆ, ਉੱਥੇ ਇੱਕ ਮਰਡਰ ਹੋਇਆ ਸ਼ਰੇਆਮ ਹਨਾ, ਦਿਨ ਦਿਹਾੜੇ।
ਹਾਂਜੀ।
ਤੁਸੀਂ ਉੱਥੇ ਸ਼ਾਇਦ ਸ਼ਿਰਕਤ ਵੀ ਕੀਤੀ ਸੀ।
ਹਾਂਜੀ।
ਤੇ ਉਹਦਾ ਮਸਲਾ, ਉਹ ਮਸਲੇ ਨੂੰ ਤੁਸੀਂ ਕਿੱਦਾਂ ਦੇਖਦੇ ਹੋ ਵਾਲੇ ਮਸਲੇ ਨੂੰ?
ਨਹੀਂ, ਮਸਲੇ 'ਚ ਮਸਲਾ ਤੇ ਕੋਈ ਵੀ ਹੋ ਸਕਦਾ, ਪਰ ਕਿਸੇ ਨੂੰ ਜਾਨੋਂ ਮਾਰ ਦੇਣਾ ਜਾਂ ਕੋਈ ਇਹੋ ਜਿਹੀ ਚੀਜ਼ ਹੈ ਕਿ ਇਹ ਚੀਜ਼ ਹੈ ਕਿ ਇੱਕ ਇਹ ਤੇ ਲਾਅ ਐਂਡ ਆਰਡਰ ਦਾ ਮਸਲਾ ਨਾ ਜੀ। ਤੇ ਉਹ ਤੋਂ ਬਾਅਦ 'ਚ ਕਹਿੰਦੇ ਕਿ ਜਦੋਂ ਉਹਨਾਂ ਨੂੰ ਵੱਢ ਵੀ ਦਿੱਤਾ ਗਿਆ, ਉਦੋਂ ਉਹ ਹਸਪੀਟਲ 'ਚ ਵੀ ਗਏ ਤੇ ਉੱਥੇ ਵੀ ਉਹਨਾਂ ਨੂੰ ਬਰਾਬਰ ਦੇਖਿਆ ਨਹੀਂ ਗਿਆ, ਜਾਂ ਕੋਈ ਸਟਾਫ ਦੀ ਘਾਟ ਲਾ ਲਓ ਜਾਂ ਡਾਕਟਰਾਂ ਦੀ ਕੋਈ ਕਮੀ ਲਾ ਲਓ, ਇਹ ਸਰਕਾਰ ਦੀ ਜ਼ਿੰਮੇਵਾਰੀ ਬਣਦੀ ਹੈ ਜੀ।
2 ਮਿੰਟ ਜੀ ਜਰਾ ਭਾਜੀ, ਹੈਲੋ ਭਾਜੀ, ਤੁਸੀਂ ਕਾਨਫਰੰਸ ਚ ਆ ਇੱਥੇ ਤੁਸੀਂ ਇੱਧਰ ਹੋ ਜਾਓ, ਇੱਧਰ ਲੈ ਕੇ ਆਓ ਫੋਨ।
ਉੱਥੇ ਮਤਲਬ ਜਿਹੜਾ ਪੱਟੀ ਹਲਕਾ ਤੇ ਲਾਲਜੀਤ ਭੁੱਲਰ ਉਹ ਪੱਟੀ ਦਾ ਹੀ ਰਹਿਣ ਵਾਲਾ ਹੈ
ਹਾਂਜੀ ਹਾਂਜੀ।
ਹਾਂਜੀ।
ਤੇ ਉਹਨੇ ਵੀ ਉੱਥੇ ਕੋਈ ਕਾਰਵਾਈ ਨਹੀਂ ਕੀਤੀ।
ਨਹੀਂ, ਇਹ ਚੀਜ਼ ਇਹ ਨਾ ਕਿ ਜਿਹੜੇ ਤੇ ਉਹਨਾਂ ਦੇ ਫੇਵਰ ਦੇ ਬੰਦੇ ਉਹ ਗਲਤ ਵੀ ਕਰਨ ਤੇ ਉਹਨਾਂ ਤੇ ਕੋਈ ਕਾਰਵਾਈ ਨਹੀਂ ਹੁੰਦੀ, ਤੇ ਜਿਹੜੇ ਦੂਜੇ ਨਜਾਇਜ਼ ਬੰਦਿਆਂ ਨੂੰ ਤੁਸੀਂ ਕੋਈ ਚੰਗਾ ਕੰਮ ਵੀ ਕਰ ਰਹੇ ਤੇ ਉਹਨਾਂ ਤੇ ਤੁਸੀਂ ਨਜਾਇਜ਼ ਪਰਚੇ ਕਰ ਰਹੇ ਜੋ ਇਹ ਚੀਜ਼ਾਂ ਕੀਤੀਆਂ ਜਾ ਰਹੀਆਂ ਕਿ ਤੁਸੀਂ ਇਹ ਚੀਜ਼ ਕਿ ਅੰਮ੍ਰਿਤਪਾਲ ਨੂੰ ਵੋਟਾਂ ਕਿਉਂ ਪਾਈਆਂ।
ਜੀ।
ਜੇ ਕੋਈ ਹੁਣ ਉਹ ਮੰਤਰੀ ਆ ਤੇ ਸਾਰੇ ਉਹ ਏਰੀਏ ਦੇ ਜਾਂ ਸਾਰੇ ਪੰਜਾਬ ਦੇ ਆ, ਤੇ ਜੇ ਕੋਈ ਉਹਨਾਂ ਕੋਲ ਕੰਮ ਲੈ ਕੇ ਜਾਂਦਾ ਤੇ ਉਹ ਕਹਿੰਦੇ ਜੇ ਤੁਸੀਂ ਅੰਮ੍ਰਿਤਪਾਲ ਕੋਲ ਜਾਓ, ਫਲਾਨੇ ਕੋਲ ਜਾਓ। ਇਹੋ ਜਿਹੀਆਂ ਗੱਲਾਂ ਮੇਰਾ ਖਿਆਲ ਹੈ ਕਿ ਇਹ ਸ਼ੋਭਾ ਨਹੀਂ ਦਿੰਦੀਆਂ। ਉਹਨਾਂ ਨੂੰ ਆਪਣੀ ਡਿਊਟੀ ਦਾ ਅਹਿਸਾਸ ਹੋਣਾ ਚਾਹੀਦਾ ਤੇ ਉਹਨਾਂ ਨੂੰ ਅਸੀਂ ਇਹ ਵੀ ਕਹਿੰਦੇ ਹਾਂ ਕਿ ਤੁਸੀਂ ਇਹ ਇੱਦਾਂ ਦੇ ਹਰਕਤਾਂ ਨਾ ਕਰੋ, ਜੇ ਇੱਦਾਂ ਦੀਆਂ ਕਰੋਗੇ ਤਾਂ ਫਿਰ ਸਾਨੂੰ ਇਹ ਬਾਹਰ ਨਿਕਲ ਕੇ ਤੁਹਾਡਾ ਫਿਰ ਪੁਰਜੋਰ ਵਿਰੋਧ ਕਰਨਾ ਪਊਗਾ।
ਸਰ, ਇੱਕ ਦੱਸਿਓ ਗੱਲ, ਜਿਹੜੀ ਤੁਸੀਂ ਐਸਜੀਪੀਸੀ ਦੀ ਵੋਟਾਂ ਦੀ ਗੱਲ ਕਰ ਰਹੇ ਹੋ,
ਮੈਂ ਤੁਹਾਡੇ ਧਿਆਨ ਦੇ ਵਿੱਚ ਲਿਆਉਣਾ ਚਾਹੁੰਦਾ ਹਾਂ।
ਹਾਂਜੀ।
ਕੀ ਕੋਈ ਇੱਕ ਪਲੇਟਫਾਰਮ ਤਿਆਰ ਕਰਕੇ ਐਸਜੀਪੀਸੀ ਚੋਣਾਂ ਜਿਹੜੀਆਂ ਉਹ ਲੜੀਆਂ ਜਾਣਗੀਆਂ ਜੀ? ਕੀ ਉਹਦੀ ਸਟ੍ਰੈਟਜੀ ਕੀ ਹੈ?
ਨਹੀਂ, ਸਟ੍ਰੈਟਜੀ ਤੇ ਜਿਹੜੀ ਹੈ ਕਿ ਲੰਮੇ ਟਾਈਮ ਸਮੇਂ ਤੋਂ ਚੋਣਾਂ ਨਹੀਂ ਹੋਈਆਂ, ਉਹ ਦੂਸਰਾ ਦੁਬਾਰਾ ਅਸੀਂ ਚਾਹੁੰਦੇ ਹਾਂ ਕਿ ਉਹਦੇ 'ਚ ਜਿੰਨੇ ਵੀ ਜਿਨ੍ਹਾਂ ਨੂੰ ਉਹਨਾਂ ਦਾ ਹੱਕ ਬਣਦਾ ਪਾਰਟੀਸਪੇਟ ਕਰਨ ਦਾ, ਉਹ ਉਹਨਾਂ ਨੂੰ ਮੌਕਾ ਮਿਲਣਾ ਚਾਹੀਦਾ।
ਹੋ ਰਹੀਆਂ ਜੀ।
ਉਹਨਾਂ ਦੀ ਹਰੇਕ ਦੀ ਵੋਟ ਬਣਨੀ ਚਾਹੀਦੀ ਹੈ।
ਪ੍ਰੈਸ ਕਾਨਫਰੰਸ 'ਚ।
ਵੋਟ ਦਾ ਪ੍ਰੋਸੈਸ ਜਿਹੜਾ ਸੌਖਾ ਕੀਤਾ ਜਾਣਾ ਚਾਹੀਦਾ ਵੋਟ।
ਮੈਂ ਇਲੈਕਸ਼ਨ ਲੜਨ ਬਾਰੇ ਪਾਪਾ ਜੀ ਪੁੱਛਿਆ ਕਿ ਇਲੈਕਸ਼ਨ ਜਿਹੜਾ ਵਾ, ਜਿਵੇਂ ਭਾਈ ਅੰਮ੍ਰਿਤਪਾਲ ਸਿੰਘ ਤੇ ਭਾਈ ਸਰਬਜੀਤ ਸਿੰਘ ਹੋਰਾਂ ਨੇ ਲੜੇ ਆ, ਇੱਦਾਂ ਇੱਕ ਕਾਮਨ ਗਰੁੱਪ ਬਣਾ ਕੇ ਐਸਜੀਪੀਸੀ ਦੀਆਂ ਚੋਣਾਂ ਲੜੀਆਂ ਜਾਣਗੀਆਂ? ਮੈਂ ਵੋਟਾਂ ਬਾਰੇ ਪੁੱਛ ਰਿਹਾ ਮੈਂ।
ਹਾਂਜੀ ਹਾਂਜੀ, ਲੜੀਆਂ ਜਾਣਗੀਆਂ, ਇਲੈਕਸ਼ਨ ਲੜਾਂਗੇ।
ਨਹੀਂ, ਮੈਂ ਹਾਂਜੀ, ਕਾਮਨ ਗਰੁੱਪ ਬਣਾ ਕੇ ਹੋਰ ਵੀ ਜਿਹੜੀਆਂ ਪੰਥਕ ਧਿਰਾਂ ਸੁਹਿਰਦ ਜਿਹੜੀਆਂ ਕੌਮ ਦੀ ਚੜ੍ਹਦੀ ਕਲਾ ਲਈ ਕੰਮ ਕਰਦੀਆਂ, ਉਹਨਾਂ ਨੂੰ ਨਾਲ ਲੈ ਕੇ ਅਸੀਂ ਪੂਰੇ ਪੰਥ ਨੂੰ ਇਕੱਠਾ ਕਰਕੇ ਲੜਨ ਦੀ ਕੋਸ਼ਿਸ਼ ਕਰਾਂਗੇ।
ਇੱਕ ਸਵਾਲ ਹੋਰ ਦੱਸਿਓ ਜਵਾਬ, ਜਿਹੜਾ ਸ੍ਰੀ ਅਕਾਲ ਤਖਤ ਸਾਹਿਬ ਤੇ ਸੁਖਬੀਰ ਬਾਦਲ ਨੂੰ ਬੁਲਾਇਆ ਔਰ ਉਹ ਬੰਦ ਲਿਫਾਫਾ ਚਲਾ ਕੇ ਆਇਆ, ਉਹਦੇ ਉੱਤੇ ਤੁਹਾਡਾ ਕੀ ਕਹਿਣਾ ਵਾ? ਨਾਲ ਹਰਜਿੰਦਰ ਸਿੰਘ ਧਾਮੀ ਵੀ ਗਏ, ਸਾਰੇ ਗਏ ਨੇ।
ਨਹੀਂ, ਉਹਦੇ ਤੇ ਇਹੋ ਹੀ ਕਿ ਅਸੀਂ ਕਹਿਣਾ ਚਾਹੁੰਦੇ ਹਾਂ ਕਿ ਜਿਹੜੇ ਜਥੇਦਾਰ ਨੂੰ ਆਪਣੀ ਜਿਹੜੀ ਡਿਊਟੀ ਜਿਹੜੀ ਉਹਨਾਂ ਨੂੰ ਕੌਮ ਨੇ ਬਖਸ਼ੀ ਆ, ਉਹਨੂੰ ਨਿਰਪੱਖਤਾ ਨਾਲ ਨਿਭਾਉਣਾ ਚਾਹੀਦਾ ਕਿ ਜੇ ਉਹ ਕੋਈ ਇਹੋ ਜਿਹਾ ਗਲਤ ਫੈਸਲਾ ਕਰਨਗੇ ਤੇ ਫਿਰ ਸੰਗਤਾਂ ਪ੍ਰਵਾਨ ਨਹੀਂ ਕਰਦੀਆਂ। ਕਿਉਂਕਿ ਪਹਿਲਾਂ ਵੀ ਜਦੋਂ ਸੌਦਾ ਸਾਧ ਨੂੰ ਮਾਫੀ ਦਿੱਤੀ ਗਈ ਤੇ ਉਦੋਂ ਵੀ ਇਹਨਾਂ ਨੇ ਇਹ ਇਸ ਗਲਤ ਫੈਸਲਾ ਸੀ, ਇਸ ਕਰਕੇ ਲੋਕਾਂ ਨੇ ਉਹਦਾ ਬਹੁਤ ਵਿਰੋਧ ਕੀਤਾ ਤੇ ਉਹ ਫੈਸਲੇ ਨੂੰ ਮੰਨਿਆ ਨਹੀਂ ਗਿਆ, ਫਿਰ ਵਾਪਸ ਲੈਣਾ ਪਿਆ। ਇਸ ਕਰਕੇ ਅਸੀਂ ਕਹਿੰਦੇ ਕਿ ਇਹੋ ਜਿਹਾ ਕੋਈ ਫੈਸਲਾ ਜਥੇਦਾਰ ਨਾ ਕਰਨ ਕਿ ਜਿਹੜਾ ਕੌਮ ਨੂੰ ਪ੍ਰਵਾਨ ਨਾ ਹੋਵੇ।
ਜਿਹੜਾ ਹੁਣ ਡੇਰਾ ਸੱਚਾ ਸੌਦਾ ਦੇ ਪ੍ਰਦੀਪ ਕਲੇਰ ਵੱਲੋਂ ਖੁਲਾਸਾ ਕੀਤਾ ਗਿਆ ਵੀ ਸੁਖਬੀਰ ਨੇ ਡੀਲ ਕੀਤੀ ਸੀ ਬਾਬੇ ਡੇਰਾ ਸੌਦਾ ਦੇ ਨਾਲ ਐਮਐਲਸੀ ਫਿਲਮ ਤੋਂ ਪਹਿਲਾਂ, ਵੀ ਮੈਂ ਉਹਦਾ ਗਵਾਹ ਹਾਂ। ਹੁਣ ਉਸ ਤੋਂ ਬਾਅਦ ਕੀ ਲੱਗਦਾ ਤੁਹਾਨੂੰ, ਕੀ ਹੋਣਾ ਚਾਹੀਦਾ ਉਸ ਤੋਂ ਬਾਅਦ?
ਨਹੀਂ, ਇਹ ਤੇ ਜੀ ਲੋਕਾਂ ਨੂੰ ਤੇ ਪਹਿਲਾਂ ਹੀ ਪਤਾ ਸੀਗਾ, ਸੰਗਤਾਂ ਨੂੰ ਤੇ ਪਹਿਲਾਂ ਹੀ ਪਤਾ ਸੀ ਕਿ ਇਹਨਾਂ ਨਾਲ ਡੇਰੇ ਨਾਲ ਗੱਠ ਜੋੜ ਹੈ, ਇਸ ਕਰਕੇ ਅਜੇ ਤੱਕ ਬੇਅਦਬੀਆਂ ਦਾ ਕੋਈ ਫੈਸਲਾ ਨਹੀਂ ਹੋ ਸਕਿਆ, ਕੋਈ ਇਹੋ ਜਿਹੇ ਹਾਲਾਤ ਇੱਦਾਂ ਦੇ ਬਣ
ਭਗਵੰਤ ਮਾਨ ਵੀ ਨਾ ਐਕਸ਼ਨ ਨਹੀਂ ਲੈ ਰਿਹਾ।
ਤੇ ਇਹ ਚੀਜ਼ ਹੈ ਕਿ ਇਹ ਹੁਣ ਤੇ ਉਹਨਾਂ ਨੇ ਕਲੀਅਰ ਕਰ ਦਿੱਤਾ ਕਿ ਇਹ ਸਾਰੇ ਸਾਡੇ ਨਾਲ ਮਿਲੇ ਹੋਏ ਆ, ਤੇ ਇਸ ਕਰਕੇ ਸਿੱਖ ਸੰਗਤ ਨੂੰ ਤਾਂ ਫਿਰ ਇਹਨਾਂ ਤੋਂ ਕੋਈ ਉਮੀਦ ਹੋ ਹੀ ਨਹੀਂ ਸਕਦੀ ਕਿ ਅਸੀਂ ਇਨਸਾਫ ਕਿੱਥੋਂ ਪ੍ਰਾਪਤ ਕਰਨਾ।
ਉਹਦੇ ਉਹਨਾਂ ਨੇ ਨਾ ਪ੍ਰੈਸ ਦੇ ਵਿੱਚ ਜਿਹੜਾ ਉਹਨਾਂ ਆਪਣਾ ਬਿਆਨ ਦਿੱਤਾ ਹੈ, ਉਹਦੇ ਵਿੱਚ ਉਹਨੇ ਖੁੱਲ੍ਹ ਕੇ ਨਾਮ ਲਿੱਤਾ ਹੈ ਹਨੀਪ੍ਰੀਤ ਤੇ ਬਾਬੇ ਦਾ। ਭਗਵੰਤ ਮਾਨ ਨੂੰ ਚਾਹੀਦਾ ਹੈ ਕਿ ਉਹਨਾਂ ਦੇ ਖਿਲਾਫ ਵਾਰੰਟ ਜਾਰੀ ਕਰੇ ਤੇ ਅਰੈਸਟ ਕਰੇ। ਤੇ ਭਗਵੰਤ ਮਾਨ ਵੀ ਜਿਹੜਾ ਪੰਜਾਬ ਦੀਆਂ ਗੱਲਾਂ ਕਰਦਾ ਸੀ, ਮੈਂ 2 ਦਿਨਾਂ 'ਚ ਇਹ ਕਰ ਦੂੰਗਾ, ਮੈਂ ਨਸ਼ਾ ਬੰਦ ਕਰਾ ਦੂੰਗਾ, ਇਹ ਵੀ ਦਮ ਨਹੀਂ ਰੱਖਦਾ ਕਿ ਬਾਬਿਆਂ ਨੂੰ ਉਹਦਾ ਗ੍ਰਿਫਤਾਰੀ ਦਾ ਵਾਰੰਟ ਜਾਰੀ ਕਰੇ। ਇਹ ਜਿਹੜੀਆਂ ਇਹਦੀਆਂ ਗੱਲਾਂ ਸੀ, ਸਿਰਫ ਉਹ ਸੱਤਾ ਵਿੱਚ ਆਉਣ ਤੱਕ ਦੇ ਇਹਦੇ ਡਰਾਮੇ ਸੀਗੇ। ਹੁਣ ਇਹਨੂੰ ਲੋਕਾਂ ਨਾਲ ਕੋਈ ਹਮਦਰਦੀ ਨਹੀਂ ਹੈ। ਜੋ ਜੇ ਕਹਿੰਦਾ ਸੀ ਜੋ ਪਿਛਲੀਆਂ ਸਰਕਾਰਾਂ ਵਿੱਚ ਹੁੰਦਾ, ਮੇਰੀ ਸਰਕਾਰ 'ਚੋਂ ਕੁਝ ਨਹੀਂ ਹੋਊਗਾ, ਉਹਦੇ ਪਿਛਲੀਆਂ ਸਰਕਾਰਾਂ ਨਾਲੋਂ ਜ਼ਿਆਦਾ ਮਾੜਾ ਹਾਲ ਹੈ ਹੁਣ ਲੋਕਾਂ ਦਾ।
ਤੁਹਾਡੇ ਕਹਿਣ ਦਾ ਮਤਲਬ ਹੈ ਸੀਐਮ ਭਗਵੰਤ ਮਾਨ ਦਾ ਡੇਰਾ ਮੁਖੀ ਨਾਲ
ਪੂਰੀ ਹੈ ਜੀ, ਹੈਗਾ ਇਹਦਾ ਵੀ।
ਰਾਬਤਾ ਹੈ।
ਸਰ, ਇਹ
ਜੇ ਇਹਦਾ ਰਾਬਤਾ ਨਹੀਂ ਹੈ ਤਾਂ ਸਾਰਾ ਗਵਾਹ ਹੋਣ ਦੇ ਬਾਵਜੂਦ ਵੀ ਇਹ ਕਿਉਂ ਨਹੀਂ ਜਾਰੀ ਕਰਦਾ?
ਜਿਹੜਾ ਇੱਕ ਐਲੀਗੇਸ਼ਨ ਉੱਥੇ ਵੀ ਲੱਗਿਆ, ਸ਼੍ਰੀ ਅਕਾਲ ਤਖਤ ਸਾਹਿਬ ਤੇ ਜਾ ਕੇ ਆਏ ਖੰਡਰਾ ਸਾਹਿਬ ਜਿਹੜੇ ਹੈਗੇ ਆ, ਉਹਨਾਂ ਨੇ ਡਿਸਕਲੋਜ਼ ਕੀਤਾ ਵੀ ਸਰਕਾਰ ਪਰਮਿਸ਼ਨ ਨਹੀਂ ਦੇ ਰਹੀ, ਇੱਕ ਸਾਲ ਤੋਂ ਭਗਵੰਤ ਮਾਨ ਕੋਲ ਪੈਂਡਿੰਗ,
ਹਾਂ, ਪੈਂਡਿੰਗ ਪਿਆ ਹੈ।
ਤੇ ਸੀਐਮ ਨੇ ਕਹਿਤਾ ਵੀ ਹੈ ਹੀ ਨਹੀਂ ਮੇਰੇ ਕੋਲ ਫਾਈਲ ਇਦਾਂ ਦੀ।
ਐਵੇਂ ਝੂਠ ਮਾਰਦਾ ਕਿ ਜਿਹੜੇ ਉਹਨਾਂ ਦਾ ਲਿਟਰਲੀ ਗਵਾਹੀ ਦੇਤੀ, ਸਾਰਾ ਕੁਝ ਹੈ ਜੀ। ਜਦੋਂ ਆਪਣਾ ਇਹਨੂੰ ਪਤਾ ਵੀ ਮੇਰੇ ਕੋਲੇ ਰਾਹ ਨਹੀਂ ਹੈ, ਵੋਟਾਂ ਕਰਕੇ ਉਹਦੇ ਖਿਲਾਫ ਨਹੀਂ ਕਰ ਸਕਦਾ, ਸਾਡੇ ਬੰਦਿਆਂ ਦੇ ਝੂਠੇ ਪਰਚੇ ਪਾਈ ਜਾਂਦਾ ਹੈ ਜੀ, ਤੁਸੀਂ ਸਰਬਜੀਤ ਖਾਲਸਾ ਦੀ ਮਦਦ ਕੀਤੀ ਹੈ, ਇਹਨਾਂ ਨੂੰ ਕੰਮ ਨਾ ਦਿਓ, ਇਹਨਾਂ ਨੂੰ ਮਤਲਬ ਹਰਾਸ ਕਰੋ, ਤੇ ਜਿਹੜਾ ਕੰਮ ਕਰਨ ਵਾਲਾ ਉਹ ਕਰਦਾ ਨਹੀਂ।
ਤੇ ਤੁਹਾਨੂੰ ਲੱਗਦਾ ਵੀ ਇਹ ਬੇਅਦਬੀ ਕੇਸ 'ਚ ਸਰਕਾਰ ਇਨਸਾਫ ਵਾਲੇ ਪਾਸੇ ਨਹੀਂ ਜਾ ਰਹੀ?
ਓਬਵੀਅਸ ਹੈ ਜੀ, ਨਹੀਂ ਜਾ ਰਹੀ।
ਤੇ ਜਿਹੜੇ 16 ਤਰੀਕ ਨੂੰ ਜਿਹੜੀ ਹੈ ਤੁਸੀਂ ਕਰ ਰਹੇ ਹੋ ਪੰਥਕ, 19 ਤਰੀਕ ਨੂੰ ਜਿਹੜੀ ਪੰਥਕ ਰੈਲੀ, ਉਹਦੇ ਵਿੱਚ ਜਿਹੜੇ ਤੁਸੀਂ ਏਜੰਡੇ ਆ ਕਿ ਜਿਵੇਂ ਕਹਿੰਦੇ ਕਿ ਬੇਅਦਬੀਆਂ ਵਾਲਾ ਮੁੱਦਾ ਹੋ ਗਿਆ ਤੇ ਜਾਂ ਭਾਈ ਅਮ੍ਰਿਤਪਾਲ ਦੀ ਰਿਹਾਈ ਬਾਰੇ ਹੋ ਗਿਆ, ਇਹਦੇ ਵਿੱਚ ਬੰਦੀ ਸਿੰਘਾਂ ਦੀ ਰਿਹਾਈ ਬਾਰੇ ਵੀ ਗੱਲਬਾਤ
19 ਤਰੀਕ ਨੂੰ। 19 ਤਰੀਕ ਨੂੰ।
ਨਹੀਂ, ਸਮੂਹ ਬੰਦੀ ਸਿੰਘਾਂ ਦੀ ਰਿਹਾਈ ਵਾਸਤੇ
ਕੀਤੀ?
ਸਾਰਿਆਂ ਦੀ, ਸਾਰਿਆਂ ਦੀ।
ਗੱਲ ਹੋਊਗੀ ਜੀ। ਸਾਰੇ ਜਿੰਨੇ ਵੀ ਬੰਦੀ ਸਿੰਘ ਆ, ਜੋ ਪੁਰਾਣੇ ਆ, ਨਵੇਂ ਆ, ਅਮ੍ਰਿਤਪਾਲ ਦੇ ਸਾਥੀ ਆ, ਸਾਰਿਆਂ ਦੀ ਰਿਹਾਈ ਲਈ ਅਸੀਂ ਇਹ ਗੱਲ ਕਰਦੇ ਹਾਂ। ਉਹਨਾਂ ਵਾਸਤੇ ਹੀ ਅਸੀਂ ਸਾਰਾ ਕੁਝ ਇੰਤਜ਼ਾਮ ਕਰ ਰਹੇ ਹਾਂ।
ਕੀ ਕਾਰਨ ਕੀ ਲੱਗਦਾ ਕਿ ਇੰਨੀ ਵੱਡੀ ਵੋਟਾਂ ਦੀ ਜਿੱਤ ਪ੍ਰਾਪਤ ਕਰਨ ਤੋਂ ਬਾਅਦ ਵੀ ਜਿਹੜਾ ਆ ਉਹਨਾਂ ਨੂੰ ਰਿਹਾਈ ਨਹੀਂ ਦਿੱਤੀ ਜਾ ਰਹੀ, NSA ਦੇ ਅਕੋਰਡਿੰਗ ਜਿਹੜਾ ਉਹਨਾਂ ਨੂੰ ਅੰਦਰ ਜੇਲ੍ਹ ਦੇ ਬੰਦ ਕੀਤਾ, ਇਹੋ ਜਿਹੀਆਂ ਕੀ ਕਾਰਨ ਕੀ ਲੱਗਦੇ?
ਕਾਰਨ ਕਿ ਸਰਕਾਰ ਦੀ ਧੱਕੇਸ਼ਾਹੀ ਹੈ ਜੀ। ਇਹ ਵੀ ਖਾਲੀ
ਇਹਨੂੰ ਉਧਰ ਨੂੰ ਕਰ ਦਿਓ, ਇਹਦਾ ਸਪੀਕਰ ਦਾ ਮੂੰਹ ਉੱਧਰ ਨੂੰ ਘੁਮਾ ਲਓ ਥੋੜਾ ਜਿਹਾ,
ਇਹ ਘੱਟ ਗਿਣਤੀ ਕੌਮਾਂ ਨਾਲ, ਇਹ ਖਾਸ ਕਰਕੇ ਸਿੱਖਾਂ ਨਾਲ ਇਹ ਜਿਹੜਾ ਕਿ ਬਹੁਤ ਵੱਡਾ ਧੱਕਾ ਕੀਤਾ ਜਾ ਰਿਹਾ।
ਜੀ ਹਾਂਜੀ, ਕਰੋ ਗੱਲ।
ਹਾਂਜੀ, ਮੈਂ ਜੀ ਇਹ ਜਿਹੜਾ ਤੁਸੀਂ ਕਹਿ ਰਹੇ ਨੇ ਕਿ ਇੰਨੇ ਵੱਡੇ ਮਾਰਜਨ ਬਹੁਮਤ ਨਾਲ ਜਿੱਤਣ ਦੇ ਬਾਵਜੂਦ ਵੀ ਉਹਨਾਂ ਨੂੰ ਰਿਹਾ ਨਹੀਂ ਕੀਤਾ ਜਾ ਰਿਹਾ, ਕੋਈ ਗੱਲ ਨਹੀਂ ਸੁਣੀ ਜਾ ਰਹੀ, ਇੱਕ MP ਦੀ ਗੱਲ ਨਹੀਂ ਸੁਣੀ ਜਾ ਰਹੀ ਏਡੇ ਵੱਡੇ ਮਾਰਜਨ ਤੇ ਆਮ ਜਨਤਾ ਦਾ ਕੀ ਹਾਲਾਤ ਹੋਣਗੇ?
ਹਾਂਜੀ ਹਾਂਜੀ।
ਇਹ ਚੀਜ਼ਾਂ ਕਿ ਮੇਰਾ ਖਿਆਲ ਹੈ ਕਿ ਸਿੱਖਾਂ ਨਾਲ ਇੱਕ ਬਹੁਤ ਉਹਨਾਂ ਨੂੰ ਬਾਰ-ਬਾਰ ਗੁਲਾਮੀ ਦਾ ਅਹਿਸਾਸ ਕਰਾਇਆ ਜਾ ਰਿਹਾ।
ਕਿਉਂਕਿ ਜਿਹੜੀ ਦੇਖੋ ਜਿਹੜੀ ਗੱਲ ਹੈ ਨਾ, ਸਰਕਾਰ ਕਹਿੰਦੀ ਹੈ ਵੀ ਅੰਮ੍ਰਿਤਪਾਲ ਦੇ ਬਾਹਰ ਆਉਣ ਨਾਲ ਸਮਾਜ ਨੂੰ ਖਤਰਾ ਹੈ, ਆਹੀ ਗੱਲ ਕਹਿੰਦੇ ਆ ਨਾ। ਉਸੇ ਸਮਾਜ ਨੇ ਤਾਂ ਇਹਨਾਂ ਨੂੰ MP ਬਣਾਤਾ। ਸਮਾਜ ਤਾਂ ਆਪਣੇ ਆਪ ਨੂੰ ਸੇਫ ਫੀਲ ਕਰਦਾ ਉਹਨਾਂ ਦੀ ਮੌਜੂਦਗੀ ਦੇ ਵਿੱਚ, ਤੇ ਸਰਕਾਰ ਕੋਲੋਂ ਹੀ ਕਹੀ ਜਾਂਦੀ ਹੈ ਵੀ ਖਤਰਾ ਹੈ। ਜੇ ਇਹਨਾਂ ਤੋਂ ਖਤਰਾ ਹੁੰਦਾ ਤਾਂ MP ਕਿਵੇਂ ਬਣ ਗਏ? ਲੋਕ ਤਾਂ ਉਹਨਾਂ ਨੂੰ ਪਿਆਰ ਕਰਦੇ ਆ, ਉਹਨਾਂ ਨੂੰ ਚਾਹੁੰਦੇ ਆ, ਇਹ ਕਹਿੰਦੇ ਆ ਖਤਰਾ ਹੈ। ਤੁਸੀਂ ਦੱਸ ਦਿਓ ਮੈਨੂੰ ਬਈ ਅੰਮ੍ਰਿਤਪਾਲ ਕੋਲੇ ਕੋਈ ਆਰਮ ਐਮੂਨੀਸ਼ਨ, ਕੋਈ ਐਸੀ ਚੀਜ਼ ਬਰਾਮਦ ਹੋਈ? ਜਦੋਂ ਅਮਰੀਕਾ ਵਾਲਿਆਂ ਨੇ ਇਹਨਾਂ ਨੂੰ ਕਿਹਾ, ਇੰਡੀਆ ਵਾਲਿਆਂ ਨੇ ਕਿਹਾ ਬਈ ਉਹਨਾਂ ਨੇ ਜਦੋਂ ਸਿਫਾਰਸ਼ ਕੀਤੀ ਅੰਮ੍ਰਿਤਪਾਲ ਦੀ, ਇਹਨਾਂ ਨੇ ਫੋਟੋਆਂ ਭੇਜਤੀਆਂ, ਆਲੇ ਦੁਆਲੇ ਵੈਪਨਸ ਵਾਲੇ ਬੰਦੇ ਖੜੇ ਆ ਸਾਰੇ। ਉੱਥੋਂ ਸਾਡੇ ਵਕੀਲ ਨੇ ਕਿਹਾ ਵੀ ਇੰਡੀਆ ਅਮਰੀਕਨ ਐਮਬੈਸੀ ਨੂੰ ਜੀ ਉਸ ਤੋਂ ਇੰਡੀਆ ਨੂੰ ਕਹੋ ਵੀ ਜਿੰਨੇ ਇਹਦੇ ਉੱਤੇ ਇਲੀਗਲ ਵੈਪਨ ਦੇ ਪਰਚੇ ਆ ਨਾ, ਕੇਸਿਸ ਰਜਿਸਟਰ ਹੋਏ ਆ, ਸਾਰਿਆਂ ਦੀਆਂ ਕਾਪੀਆਂ ਭੇਜੋ। ਕੇਸ ਇੱਕ ਵੀ ਨਹੀਂ, ਕਿਉਂਕਿ ਜਿਹੜੇ ਵੈਪਨ ਹੈ ਸਾਰੇ ਲਾਇਸੈਂਸੀ ਹੈ। ਚਾਹੇ ਮੈਂ 500 ਬੰਦਾ ਰੱਖ ਲਵਾਂ, ਜਿਹਦੇ ਲਾਇਸੈਂਸੀ ਵੈਪਨ ਦਾ ਮੈਂ 500 ਬੰਦਾ ਰੱਖ ਲਵਾਂ, ਜਦੋਂ ਸਰਕਾਰ ਨੇ ਉਹਨਾਂ ਨੂੰ ਮਨਜ਼ੂਰੀ ਦਿੱਤੀ ਹੈ ਵੈਪਨ ਰੱਖਣ ਦੀ, ਤਾਂ ਇਹਦੇ 'ਚ ਹਰਜ ਕੀ ਹੈ? ਜਾਂ ਤਾਂ ਤੁਸੀਂ ਕਹੋ ਜੀ ਗੈਰ ਕਾਨੂੰਨੀ ਹੈ, ਲਾਇਸੈਂਸ ਨਹੀਂ ਹੈ ਇਹਨਾਂ ਕੋਲੇ,
ਇੱਕ
ਖਾਲਸਾ ਜੀ, ਇੱਕ ਬਾਬਾ ਜੀ ਨੇ ਇਸ ਗੱਲ ਕੀਤੀ ਸੀਗੀ ਲਾਅ ਐਂਡ ਆਰਡਰ ਦੀ।
ਸੰਸਦ ਵਿੱਚ ਸੰਸਦ
ਹਾਂਜੀ।
ਤੇ ਪਿਛਲੇ ਸਾਲਾਂ 'ਚ ਜਿਹੜਾ ਥਾਣਾ ਘੇਰਿਆ ਸੀਗਾ, ਉਹ ਲਾਅ ਐਂਡ ਆਰਡਰ 'ਚ ਨਹੀਂ ਆਉਂਦਾ?
ਨਹੀਂ, ਉਹ ਤੇ ਤੁਹਾਡੇ ਸਾਹਮਣੇ ਪਤਾ ਹੈ ਕਿ ਉਹ ਉਸ 'ਚ ਜਿਹੜੇ ਕੇਸ 'ਚ ਉਹਨਾਂ ਨੇ ਥਾਣੇ ਗਏ, ਥਾਣੇ ਦੇ ਖਿਲਾਫ ਧਰਨਾ ਦਿੱਤਾ, ਉਹ ਬੰਦੇ ਨੂੰ ਇਹਨਾਂ ਨੇ ਛੱਡਿਆ ਕਿ ਇਹਨਾਂ ਨੇ ਆਪਣੀ ਪੁਲਿਸ ਨੇ ਆਪਣੀ ਗਲਤੀ ਮੰਨੀ ਕਿ ਅਸੀਂ ਉਹਨੂੰ ਅਰੈਸਟ ਕੀਤਾ ਸੀ, ਉਹਨੂੰ ਕੋਰਟ ਦੇ ਥਰੂ ਇਹਨਾਂ ਨੇ ਅਗਲੇ ਦਿਨ ਰਿਲੀਜ਼ ਕਰਵਾਇਆ। ਤੇ ਇਹਦਾ ਮਤਲਬ ਹੈ ਕਿ ਜੇ ਸਰਕਾਰ ਉਹ ਬੰਦੇ ਨੂੰ ਨਾ ਅਰੈਸਟ ਕਰਦੀ ਤਾਂ ਥਾਣਾ ਤੇ ਘੇਰਨ ਦੀ ਕੋਈ ਜ਼ਰੂਰਤ ਹੀ ਨਹੀਂ ਸੀ।
ਇੱਕ ਇਹ ਦੱਸਣਾ ਜੀ, ਜਿਹੜੇ 4 ਬਾਈ ਇਲੈਕਸ਼ਨ ਆ ਰਹੇ ਆ, ਕੀ ਹੁਣ ਕਿਉਂਕਿ ਆਪਾਂ ਪੋਲੀਟੀਕਲ ਪਾਸੇ ਤੁਰ ਪਏ ਹੋਏ ਆ ਆਪਣੀ, ਆਪਾਂ ਉਹ ਲੜ ਰਹੇ ਆ ਜੀ?
ਹਾਂਜੀ।
ਆਪਣੇ ਕੋਈ ਸਮਰਥਕ ਲੜ ਰਹੇ ਆ ਜੀ ਉਹਨਾਂ ਨੂੰ?
ਨਹੀਂ, ਅਸੀਂ ਅਜੇ ਸਮਾਂ ਦੇਖ ਰਹੇ ਹਾਂ, ਸੰਗਤਾਂ ਦੇ ਸਹਿਯੋਗ ਨਾਲ, ਸੰਗਤਾਂ ਦੀ ਜੇ ਮੰਗ ਹੋਊਗੀ ਕਿ ਸਾਨੂੰ ਇਲੈਕਸ਼ਨ ਲੜਨੀ ਚਾਹੀਦੀ ਆ ਤੇ ਅਸੀਂ ਲੜਾਂਗੇ, ਤੇ ਜੇ ਸੰਗਤਾਂ ਦੇ ਉੱਪਰ ਹੀ ਅਸੀਂ ਸਾਰੇ ਉਹਨਾਂ ਦੀ ਰਾਏ ਮਰਜ਼ੀ ਨਾਲ ਹੀ ਅੱਗੇ ਵਧਾਂਗੇ, ਅੱਗੇ ਫੈਸਲਾ ਕਰਾਂਗੇ।
ਇਹ ਕੀ ਕਾਰਨ ਹੈ ਕਿ ਸਿਰਫ ਭਾਈ ਅਮ੍ਰਿਤਪਾਲ ਦੀ ਜਿਹੜੀ ਆਵਾਜ਼ ਨੂੰ ਚੱਕਿਆ ਜਾ ਰਿਹਾ, ਬਾਕੀ ਜਿਹੜੇ ਉਹਨਾਂ ਦੇ ਨਾਲ ਹੋਰ ਬੰਦੇ, ਚਾਹੇ ਬਾਜੇਕੇ ਵਾਲੇ ਹੋ ਗਏ ਜਾਂ ਹੋਰ ਵੀ ਬੰਦੇ ਜਿਹੜੇ ਆ, ਉਹਨਾਂ ਦੀ ਗੱਲ ਕਦੇ ਵੀ ਨਹੀਂ ਆਉਂਦੀ?
ਨਹੀਂ, ਇਹ ਚੀਜ਼ ਹੈ ਕਿ ਅਮ੍ਰਿਤਪਾਲ ਉਹਨਾਂ ਦਾ ਲੀਡਰ ਆ ਤੇ ਅਮ੍ਰਿਤਪਾਲ ਦੀ ਵਜ੍ਹਾ ਨਾਲ ਹੀ ਉਹ ਅੰਦਰ ਆ।
ਲੀਡ ਕਰਦਾ, ਲੀਡ ਕਰਦਾ ਸੀ ਨਾ।
ਜਿੱਦਣ ਅਮ੍ਰਿਤਪਾਲ ਬਾਹਰ ਆ ਜਾਊਗਾ, ਮੇਰਾ ਖਿਆਲ ਸਾਰਿਆਂ ਦਾ ਰਸਤਾ ਪੱਧਰਾ ਹੋ ਜਾਊਗਾ। ਇਸ ਕਰਕੇ ਮੇਰਾ ਖਿਆਲ ਹੈ ਕਿ ਅਮ੍ਰਿਤਪਾਲ ਅੱਜ ਦੀ ਡੇਟ 'ਚ ਤੁਹਾਡੇ ਸਾਹਮਣੇ ਐਮਪੀ ਵੀ ਆ, ਤੇ ਉਹਨੂੰ ਕੱਲ੍ਹ ਨੂੰ ਅਸੀਂ ਕਹੀਏ ਕਿ ਦੂਜਿਆਂ ਨੂੰ ਐਮਪੀ ਕਿਉਂ ਨਹੀਂ ਤੁਸੀਂ ਕਹਿ ਰਹੇ? ਇਹ ਚੀਜ਼ ਹੈ ਕਿ ਮੇਰਾ ਖਿਆਲ ਹੈ ਕਿ ਇਹ ਚੀਜ਼ਾਂ ਬੇਲੋੜੇ ਸਵਾਲ ਹੈ। ਅਸੀਂ ਸਾਰਿਆਂ ਦੇ ਵਾਸਤੇ ਹੀ ਸਿਰਦੇ ਹਾਂ ਉਹਨਾਂ ਦੀ ਰਿਹਾਈ ਲਈ। ਉਹਨਾਂ ਨੇ ਇਹ ਪੰਜਾਬ ਦੇ ਨਸ਼ਿਆਂ ਤੋਂ ਬਚਾਉਣ ਵਾਸਤੇ ਸਾਰਿਆਂ ਨੇ ਕੰਮ ਕੀਤਾ, ਇਸ ਕਰਕੇ ਸਾਰਿਆਂ ਨੂੰ ਰਿਹਾ ਕੀਤਾ ਜਾਣਾ ਚਾਹੀਦਾ।
ਇਹ ਤਾਂ ਆਬਵੀਅਸ ਹੈ ਨਾ, ਜੇ ਅਮ੍ਰਿਤਪਾਲ ਬਾਹਰ ਆ ਗਿਆ ਤਾਂ ਉਹ ਵੀ ਆ ਗਏ।
ਆਪਾਂ ਨਸ਼ੇ ਦੀ ਗੱਲ ਕੀਤੀ ਹੋਣੀ, ਉਹ ਨਸ਼ੇ ਦੇ ਵਿੱਚ ਜਿਹੜੇ ਫੜੇ ਗਏ ਸੀਗੇ, ਤੁਹਾਡੇ ਬੇਟੇ ਦੇ ਉੱਤੇ ਵੱਡੇ ਇਲਜ਼ਾਮ ਲੱਗੇ ਨੇ ਤੇ ਉਹਨਾਂ ਨੂੰ ਜੇਲ੍ਹ ਦੇ ਵਿੱਚ ਬੰਦ ਵੀ ਕਰ ਦਿੱਤਾ ਗਿਆ, ਉਹਦੇ ਬਾਰੇ ਚ ਕੀ ਕਹਿਣਾ ਚਾਹੁੰਦੇ?
ਉਹਦੇ ਬਾਰੇ ਵੀ ਜਿੱਦਾਂ ਜੀ ਜਿਹੜਾ ਕੋਈ ਬੰਦਾ ਗੱਲ ਕਰਦਾ ਹੈ ਕੋਈ ਆਪਣੀ ਕੌਮ ਦੀ, ਉਹਨਾਂ ਦੇ ਪਰਿਵਾਰ ਨੂੰ ਟਾਰਗੇਟ ਕਰਨਾ ਜਾਂ ਉਹਨਾਂ ਨੂੰ ਇਸ ਰਸਤੇ ਤੋਂ, ਜਿੱਦਾਂ ਅਸੀਂ ਅੱਗੇ ਹੁਣ ਇਹ ਉਹਨਾਂ ਦੇ ਖਿਲਾਫ, ਸਰਕਾਰ ਦੇ ਖਿਲਾਫ ਲੜਾਈ ਲੜ ਰਹੇ ਹਾਂ, ਸਾਨੂੰ ਕਿਸੇ ਤਰੀਕੇ ਨਾਲ ਉਹ ਆਪਣੇ ਘਰ ਬਿਠਾਉਣ ਦੀ ਕੋਸ਼ਿਸ਼ ਹੈ ਜੀ।
ਉਹ ਬਦਨਾਮ ਕਰਨਾ ਚਾਹੁੰਦੇ ਆ। ਅਸੀਂ ਤਾਂ ਕਿਹਾ ਸੀ, ਅਸੀਂ ਕਿਹਾ ਜੇ ਸਰਕਾਰ ਇੰਨੀ ਸੱਚੀ ਹੈ, ਹਾਈ ਕੋਰਟ ਦੇ ਰਿਟਾਇਰਡ ਜੱਜ ਤੋਂ ਜਾਂਚ ਕਰਾ ਲਵੇ, ਅਸੀਂ ਮੰਨ ਲਾਂਗੇ। ਨਹੀਂ ਰਾਜੀ ਹੁੰਦੇ, ਨਹੀਂ ਕਰਦੇ।
ਅੱਛਾ, ਜਿਵੇਂ ਅਕਾਲੀ ਦਲ ਜਿਹੜਾ ਦੋਫਾੜ ਹੋਇਆ, ਪ੍ਰੇਮ ਸਿੰਘ ਚੰਦੂਮਾਜਰਾ ਨੇ ਤੁਹਾਡੇ ਨਾਲ ਟਾਈ ਅਪ ਕਰਨਾ ਚਾਹੁੰਦੇ।